ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਆਪਣੇ ਕੰਮ ਬਾਰੇ ਦੱਸਦੇ ਹਾਂ। ਮੈਨੂੰ ਕਾਫੀ ਮੈਸੇਜ ਆਏ ਆ ਇਹ ਦੀਦੀਆਂ ਦੇ ਕਿ ਦੀਦੀ, ਤੁਸੀਂ ਕੀ ਕੰਮ ਕਰਦੇ ਜੇ? ਮੈਂ ਇੱਕ ਹਾਊਸ ਵਾਈਫ ਹਾਂ ਤੇ ਘਰ ਦੇ ਵਿੱਚ ਬੈਠ ਕੇ ਮੈਂ ਕੰਮ ਕਰਦੀ ਹਾਂ। ਇਹ ਜਿਹੜੇ ਕਸ਼ਮੀਰੀ ਕੁੜਤੇ ਹੁੰਦੇ ਆ, ਆਪਾਂ ਉਹ ਬਣਾਉਣੇ ਆ ਤੇ ਆਪਾਂ ਤੁਹਾਨੂੰ ਕਟਾਈ ਕਰਕੇ ਵਿਖਾਉਣੇ ਆ ਅੱਜ। ਆਹ ਵੇਖੋ ਕੁੜਤਾ, ਤੇ ਇਹਨੂੰ ਆਪਾਂ ਪਹਿਲਾਂ ਵੈਸੇ ਪੀਸ ਨੂੰ ਲਾ ਲਾਂਗੇ। ਹਾਂਜੀ। ਇਹ ਕੁੜਤੇ ਦਾ ਫਰੰਟ ਆ। ਹਾਂਜੀ, ਇਹ ਆਪਾਂ ਲਾਹ ਕੇ ਰੱਖ ਲਿਆ। ਇਹ ਹੁਣ ਆਪਾਂ ਕੱਟਣ ਲੱਗੇ ਆ ਬਾਹਾਂ। ਇਹ ਹੈਗਾ ਹੁਣ ਪਲਾਜ਼ੋ। ਪਲਾਜ਼ੋ ਜਿਹੜਾ ਨਾ, ਇਹਦਾ ਆਪਾਂ ਨੂੰ ਕੱਟ ਕੇ ਰੱਖਣਾ ਪੈਂਦਾ ਨਾ, ਕਿਉਂਕਿ ਕਢਾਈ ਹੋਈ ਹੈ ਨਾ ਇਹਦੇ ਤੇ। ਆਪਾਂ ਜਿਹੜੀ ਫਿਟਿੰਗ ਆ, ਉਹ ਪਹਿਲੋਂ ਨਹੀਂ ਆਪਾਂ ਕੱਟ ਸਕਦੇ। ਹਾਂਜੀ। ਆ ਜੀ ਬਾਂਹ। ਆਪਾਂ ਪੀਸ ਲਾ ਲਿਆ ਵਾ। ਹੁਣ ਆਪਾਂ ਇਹਨੂੰ ਫੋਲਡ ਕਰਦੇ ਹਾਂ। ਆਪਾਂ ਹੁਣ ਲੱਗੇ ਆ ਬਾਂਹ ਦੀ ਫਿਟਿੰਗ ਕਰਨ। ਆਹ ਹੋ ਗਈ ਬਾਂਹ। ਹਾਂਜੀ। ਅੱਛਾ, ਹੁਣ ਆਹ ਵੇਖੋ, 8 ਇੰਚ ਦੀ ਕਢਾਈ ਹੈ। ਕਢਾਈ ਦੇ ਮੁਤਾਬਕ ਅੱਧਾ ਇੰਚ ਆਪਾਂ ਜਿਹੜਾ ਉਹਨੂੰ ਵੱਧ ਰੱਖਣਾ ਵਾ। ਇੱਧਰੋਂ ਆਪਾਂ ਰੱਖਿਆ ਇਹਨੂੰ 9। ਮੈਂ ਕਿਹਾ ਚਲੋ ਅੱਜ ਆਪਾਂ ਆਪਣੇ ਜਿਹੜੀ ਉਹ ਕੰਮ ਦੀ ਵੀਡੀਓ ਹੀ ਪਾ ਦਿੰਦੇ ਕਿ ਆਪਾਂ ਕੀ ਕੰਮ ਕਰਦੇ ਆ। ਕਟਾਈ ਕਰ ਲਈਦੀ ਆ ਰਾਤ ਨੂੰ ਤੇ ਸਵੇਰੇ ਫਿਰ ਆਪਾਂ ਕਰਦੇ ਆ ਇਹਦੀ ਸਿਲਾਈ। ਬਾਂਹ ਆਪਣੀ ਕੱਟੀ ਗਈ ਜੀ। ਹੁਣ ਆਪਾਂ ਲੱਗੇ ਆ ਸ਼ਰਟ ਦੀ ਕਟਾਈ ਕਰਨ। ਸ਼ਰਟ ਆਪਾਂ ਰੱਖ ਲਈ ਆ, ਇਹਨੂੰ ਆਪਾਂ ਕੀ ਕਰਨਾ ਵਾ, ਇਹਨੂੰ ਇਹ ਕਟਾਈ ਇਹਦੀ ਇਸ ਹਿਸਾਬ ਨਾਲ ਹੁੰਦੀ ਹੈ ਕਿ ਇਹਨੂੰ ਆਪਾਂ ਐ ਰੁਕ ਨਹੀਂ ਰੱਖ ਸਕਦੇ, ਇਹਨੂੰ ਆਪਾਂ ਕਢਾਈ ਨਾਲ ਹੀ ਕਢਾਈ ਮੈਚ ਕਰਨੀ ਹੁੰਦੀ ਕਿ ਕੱਪੜਾ ਜਿਹੜਾ ਜਿੱਧਰ ਨੂੰ ਮਰਜ਼ੀ ਤੁਰਿਆ ਜਾਵੇ। ਵੇਖੋ ਹੁਣ ਗਲੇ ਦੀ ਕਢਾਈ, ਇਹਨੂੰ ਗਲੇ ਨਾਲ ਮੈਚ ਕੀਤਾ ਹੋਇਆ। ਇਹਨੂੰ ਪੀਸ ਨੂੰ ਆਪਾਂ ਵੱਖਰਾ ਲਾਹ ਲੈਣਾ। ਆਪਾਂ ਤੁਹਾਨੂੰ ਅੱਜ ਆਪਣੀ ਜਿਹੜੀ ਆ ਵਰਕ ਦੀ ਵੀਡੀਓ ਪਾਉਣੀ ਆ। ਇਹ ਆਪਾਂ ਬੁਟੀਕ ਦਾ ਕਰੀਦਾ ਕੰਮ, ਰੈਡੀਮੇਡ ਜਿਹੜੇ ਸੂਟ ਬਣਦੇ ਨਾ, ਪਲਾਜੋ ਸੂਟ, ਘਰੇ ਬਹਿ ਕੇ ਆਪਾਂ ਉਹ ਕੰਮ ਕਰਦੇ। ਅਸੀਂ ਤਿੰਨ ਸਿਸਟਰਾਂ ਵਾਂ, ਤਿੰਨੇ ਇਹੀ ਕੰਮ ਕਰਦੇ ਆ।
ਨਿਸ਼ਾਨੀ ਨਹੀਂ ਲਾਈ।
ਕਮੀਜ਼ ਕੱਟਿਆ ਹੋਇਆ ਬੇਟਾ, ਅਜੇ ਨਿਸ਼ਾਨੀ ਥੋੜੀ ਲੱਗਣੀ ਹੈ, ਅਜੇ ਆਪਾਂ ਵੈਸੇ ਕੱਟਿਆ ਆ। ਹੁਣ ਆਪਾਂ ਕੱਟ ਕੇ ਰੱਖੇ ਸੀ ਨਾ ਪੀਸ ਬਾਕੀ, ਇਹਦੇ ਵਿੱਚੋਂ ਹੁਣ ਆਪਾਂ ਕੁੜਤੇ ਦੀ ਬੈਕ ਸਾਈਡ ਕੱਢਾਂਗੇ। ਮੂਲੀ ਨਹੀਂ ਲੈ ਕੇ ਆਏ ਪਾਪਾ। ਕਟਾਈ ਪਹਿਲਾਂ ਕਰਕੇ ਆ ਵੇਖੋ ਰੱਖ ਲਿਆ ਸੀ ਫਾਲਤੂ ਕੱਪੜਾ, ਤੇ ਹੁਣ ਆਪਾਂ ਕਮੀਜ਼ ਦਾ ਜਿਹੜਾ ਪਿਛਲਾ ਪਰਦਾ ਉਹਦੇ ਨਾਲ ਆਪਾਂ ਇਹਨੂੰ ਰੱਖ ਕੇ ਤੇ ਨਾਪ ਕਰਕੇ ਆਪਾਂ ਰੱਖਾਂਗੇ। ਪਿੱਛੇ ਹੋ ਜਾਣਾ ਮੰਦੇ। ਹੁਣ ਆਪਾਂ ਇਹਦੀ ਗਿਣਤੀ ਕਰਦੇ। ਇਹ ਆਪਾਂ ਰੱਖਾਂਗੇ 6.5 ਤੀਰਾ, 6.5 ਤੀਰਾ ਤੇ 7.5 ਮੋਢਾ ਰੱਖਿਆ ਆਪਾਂ, ਅੱਧਾ ਇੰਚ ਆਪਾਂ ਵਿੱਚ ਸਿਲਾਈ ਦਾ ਪਾ ਕੇ ਇਹਨੂੰ ਆਪਾਂ ਰੱਖਿਆ 8। ਹਾਂਜੀ, ਤੇ 21 ਇਹਦੀ ਜਿਹੜੀ ਉਹ ਹੈਗੀ ਹੈ ਛਾਤੀ, 10.5। ਕਮਰ ਇਹਦੀ ਹੈਗੀ 10। ਹਿੱਪ ਇਹਦੀ ਇਹ ਹੈਗੀ ਆ, ਸਾਰਾ ਘੇਰਾ ਦਾ ਤਿਆਰ ਹੈਗਾ 12, ਹਿੱਪ ਹੈਗੀ ਇਹਦੀ 11, ਅੱਧਾ 1 ਇੰਚ ਆਪਾਂ ਜਿਹੜਾ ਉਹ ਸਿਲਾਈ ਵਾਸਤੇ ਛੱਡਿਆ ਹੋਇਆ ਵਾ। ਵੇਖ ਲਓ, ਇਹ ਜੇ ਆਪਣਾ ਵਰਕ। ਹੁਣ ਆਪਾਂ ਸਿਲਾਈ ਲਾ ਕੇ ਆਪਾਂ ਗਲਾ ਅਗਲਾ ਜਿਹੜਾ ਉਹ ਕੱਟ ਲਿਆ। ਪਿਛਲੇ ਗਲੇ ਦੀ ਆਪਾਂ ਜਿਹੜੀ ਕਾਟ ਆ, ਆਪਣਾ ਹੋ ਗਿਆ ਕਮੀਜ਼ ਤਿਆਰ। ਆਪਾਂ ਬਾਂਹ ਰੱਖ ਦਿੱਤੀ ਇਹਦੇ ਵਿੱਚ, ਬਾਜੂ ਇਹਦਾ ਇਹਦੇ ਵਿੱਚ ਰੱਖ ਦਿੱਤਾ ਤੇ ਜਿਹੜੀ ਸ਼ਰਟ ਉਹ ਆਪਣੀ ਹੋ ਗਈ ਤਿਆਰ। ਹੁਣ ਆਪਾਂ ਕੱਟਣ ਲੱਗੇ ਆ ਜੀ ਪਲਾਜ਼ੋ। ਆਪਾਂ ਕੱਟਾਂਗੇ ਪਲਾਜ਼ੋ। ਪਲਾਜ਼ੋ ਆਪਾਂ ਜ਼ਿਆਦਾਤਰ ਤੇ ਘਰੇ ਬੈਲਟ ਵਾਲਾ ਬਣਾਉਨੇ ਆ ਤੇ ਜਿਹੜਾ ਆਪਣੇ ਲਈ ਆਪਾਂ ਤਿਆਰ ਕਰਦੇ ਆ, ਇਹ ਫਿਰ ਜਿਸ ਤਰ੍ਹਾਂ ਦਾ ਆਪਾਂ ਨੂੰ ਆਰਡਰ ਆਉਂਦਾ ਵਾ, ਇਹ ਜਿਹੜਾ ਇਹ ਬੈਲਟ ਤੋਂ ਬਿਨਾਂ ਬਣਾਉਂਦੇ ਆ, ਰੈਡੀਮੇਡ ਜਿਹੜੇ ਹੁੰਦੇ ਆ। ਇਹਦੀ ਆਪਾਂ ਲੰਬਾਈ ਰੱਖਾਂਗੇ 40। 40 ਇਹਦੀ ਲੰਬਾਈ ਆ। ਲੰਬਾਈ ਇਹਦੀ ਪੂਰੀ ਵੈਸੇ ਆਉਂਦੀ ਆ, ਫਿਰ ਵੀ ਇੱਕ ਵਾਰੀ ਆਪਾਂ ਜਿਹੜੀ ਉਹ ਮਿਣਤੀ ਜ਼ਰੂਰ ਇਹਦੀ ਕਰ ਲਈਦੀ ਆ, ਕਿਉਂ ਕੋਈ ਮੁਸ਼ਕਲ ਨਾ ਆਵੇ। ਹਾਂਜੀ, ਪੂਰੀ ਆ। ਇਹਨੂੰ ਆਪਾਂ ਜਿਹੜਾ ਐਕਸਟਰਾ ਕੱਪੜਾ ਹੈ ਥੱਲੜੇ ਪਰਦੇ ਦਾ, ਇਹਨੂੰ ਆਪਾਂ ਲਈਏ ਕੱਟ। ਹਾਂਜੀ, ਇਹਨੂੰ ਕੱਟ ਲਿਆ। ਇਹਦਾ ਆਪਾਂ ਰੱਖਣਾ ਵਾ 12.5 ਘੇਰਾ ਤੇ 15 ਜਿਹੜਾ ਆਪਾਂ ਇਹਦਾ ਇੱਥੋਂ ਲੰਬਾਈ ਰੱਖਦੇ ਆਪਣੀ। 2 ਇੰਚ ਵਿੱਚ ਆ ਜਾਣਾ, 3 ਇੰਚ ਆਪਣਾ ਬਣ ਜਾਣਾ। ਤੇ ਇੱਥੋਂ ਆਪਾਂ ਰੱਖਾਂਗੇ 15। ਇਹਨੂੰ ਆਪਾਂ ਕਾਟ ਪਾ ਲਾਂਗੇ। 1 ਇੰਚ ਆਪਾਂ ਇੱਧਰੋਂ ਕਰਕੇ ਵੇਖ ਲਓ ਪਲਾਜ਼ੋ।
ਲਓ ਜੀ, ਆਪਣਾ ਪਲਾਜੋ ਵੀ ਤਿਆਰ ਹੋ ਗਿਆ। ਹੁਣ ਆਪਾਂ ਇਹਦੀ ਕੱਟਾਂਗੇ ਜੀ ਜੇਬ। ਜੇਬ ਇਸ ਕੱਪੜੇ ਦੇ ਵਿੱਚੋਂ ਹੀ ਆਪਣੀ ਨਿਕਲ ਆਉਂਦੀ ਆ। ਉਹ ਕੱਟਾਂਗੇ ਇਹਦੀ ਜੇਬ। ਕੀ ਕੱਟਾਂਗੇ ਜੀ? ਜੇਬ ਸਾਡੀ, ਪਰ ਤੁਹਾਡੀ ਪਾਕਟ। ਅਸੀਂ ਤੇ ਦੇਸੀ ਭਾਸ਼ਾ ਦੇ ਵਿੱਚ ਹੀ ਬੋਲਦੇ ਹਾਂ ਜੀ। 9 ਇੰਚ ਪੂਰਾ, ਅੱਧਾ ਇੰਚ ਆਪਾਂ ਸਿਲਾਈ ਲਈ ਰੱਖ ਲਿਆ। ਪੂਰਾ ਹੀ ਨਿਕਲਿਆ ਕੱਪੜਾ। 16 ਇੰਚ ਇਹਦੀ ਹੈਗੀ ਆ ਲੈਂਥ। 4.5 ਇੰਚ ਦੀ ਇਹਦੀ ਦਵਾਂਗੇ ਆਪਾਂ ਇੱਥੋਂ ਪਾਕਟ ਦੀ ਚੌੜਾਈ। ਇਹਨੂੰ ਪੱਧਰਾ ਕਰ ਲਈਏ, ਇਹ ਐਕਸਟਰਾ ਸੀ। ਹਾਂਜੀ, ਇਹ ਪੂਰਾ ਆਪਣਾ 9 ਹੀ ਨਿਕਲਿਆ ਸੀ। ਇਹ ਹੋ ਗਿਆ ਜੀ। ਹਾਂਜੀ, ਇਹ ਜੇਬ ਕੱਟੀ ਗਈ ਜੀ। ਸੂਟ ਆਪਣਾ ਹੋ ਗਿਆ ਜੀ ਕੱਟ ਕੇ ਰੈਡੀ। ਇਸੇ ਤਰ੍ਹਾਂ ਹੀ ਆਪਾਂ ਹੁਣੇ ਆਹ ਵੇਖੋ, ਆਪਾਂ ਕੱਟ ਕੱਟ ਕੇ ਪਹਿਲਾਂ ਹੀ ਰੱਖ ਲਈਦਾ ਕਿ ਚੱਲ ਬਣਾਉਣ ਦੇ ਵਿੱਚ ਆਸਾਨੀ ਹੋਵੇ। ਕੁਝ ਆਹ ਵੇਖੋ ਆਇਆ ਪਿਆ ਰੈਡੀਮੇਡ ਆ, ਸਾਰਾ ਕੱਟ ਕੇ ਰੱਖਿਆ। ਇਹ ਕੱਪੜੇ ਨਹੀਂ ਗੇ, ਇਹ ਸੂਟ ਹੀ ਕੱਟ ਕੇ ਰੱਖੇ ਕਿ ਇਹਨਾਂ ਨੂੰ ਆਸਾਨੀ ਨਾਲ ਪੀਸ ਫੜਨੇ ਜਿਹੜੇ ਉਹ ਸੌਖੇ ਹੋ ਜਾਂਦੇ ਆ। ਸਾਡਾ ਕੰਮ ਆਪਾਂ ਤੁਹਾਨੂੰ ਦੱਸਿਆ ਕਿ ਘਰ ਬਹਿ ਕੇ ਆਪਾਂ ਇਹ ਕੰਮ ਕਰਦੇ ਆ ਤੇ ਸਾਰਾ ਸੂਟ ਤਿਆਰ ਕਰਕੇ, ਪਲਾਜੋ ਸੂਟ ਆਪਾਂ ਤੁਹਾਨੂੰ ਹੁਣ ਸਵੇਰੇ ਵਿਖਾਵਾਂਗੇ। ਜਿਹੜਾ ਹੁਣ ਵਾਲਾ ਮਾਲ ਸੀ ਉਹ ਜਿਹੜਾ ਉਹ ਚਲੇ ਗਿਆ ਵਾ, ਤੇ ਜਿਹੜਾ ਸਵੇਰੇ ਆਪਾਂ ਤਿਆਰ ਕਰਾਂਗੇ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉਹ ਜ਼ਰੂਰ ਵਿਖਾਵਾਂਗੇ ਤਿਆਰ ਹੋਇਆ। ਇਹ ਬਣਦੇ ਜੀ ਕਸ਼ਮੀਰੀ ਸੂਟ, ਜਿਹੜੇ ਗਰਮ ਸੂਟ ਆਉਂਦੇ ਆ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਜੀ। ਸਾਡਾ ਕੰਮ ਕਿੱਦਾਂ ਦਾ ਘਰੇ ਬੈਠੇ ਹੀ ਕਰਦੇ ਆ, ਜ਼ਰੂਰ ਦੱਸਿਓ। ਧੰਨਵਾਦ ਜੀ।